ਸਾਢੇ ਛੇ ਸੌ ਕਰੋੜ ਰੁਪਈਆ ਬਣਦਾ ਇੱਕ ਸਾਲਾਨਾ, ਜੇ ਤੁਸੀਂ ਇੱਕ ਏਕੜ ਮਗਰ ਇੱਕ ਲੱਖ ਰੁਪਈਆ ਇੱਕ ਸਾਲ ਦਾ ਦਿੰਦੇ। ਜਿਹੜੀ ਸਰਕਾਰ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਕਰਜ਼ੇ ਚੱਕ ਕੇ ਤਨਖਾਹ ਦਿੰਦੀ ਆ, ਕਰਜ਼ੇ ਚੱਕ ਕੇ ਪਹਿਲੇ ਕਰਜ਼ੇ ਦਾ ਵਿਆਜ ਮੋੜਦੀ ਹੈ, ਉਹ ਸਰਕਾਰ ਸਾਢੇ ਛੇ ਸੌ ਕਰੋੜ ਰੁਪਏ ਕਿੱਥੋਂ ਲੈ ਕੇ ਆਊ?
ਬਹੁਤ ਵਧੀਆ ਪ੍ਰੋਜੈਕਟ ਹੈ, ਬਹੁਤ ਵਧੀਆ ਪ੍ਰੋਜੈਕਟ ਹੈ। ਹੋਰ ਵੀ ਬਹੁਤ ਐਮਐਲਏ ਨੇ। ਮੈਂ ਸਵਾਲ ਕਰਦਾ, ਫਿਰ ਤੁਸੀਂ ਆਪਣੀਆਂ ਜ਼ਮੀਨਾਂ ਦੇ ਦਿਓ। ਇਹਨਾਂ ਕੋਲ ਜ਼ਮੀਨਾਂ ਹੈ ਨਹੀਂ? ਇਹਨਾਂ ਕੋਲ ਬਹੁਤ ਜ਼ਮੀਨ ਆ, ਇਹ ਆਪਣੀਆਂ ਜ਼ਮੀਨਾਂ 'ਚ ਕਲੋਨੀਆਂ ਬਣਾ ਦੇਣ।
ਜੇ ਕੋਈ ਬੰਦਾ ਉਹ ਜ਼ਮੀਨ ਦੇਣ ਤੋਂ ਆਨਾਕਾਨੀ ਕਰਦਾ, ਰੋਕਦਾ, ਤਾਂ ਉਹ ਜ਼ਮੀਨ L double R Land Acquisition Act ਵੀਹ ਸੌ ਤੇਰਾਂ ਦੇ ਅਧੀਨ ਅਸੀਂ ਜ਼ਮੀਨ ਅਕਵਾਇਰ ਕਰ ਲਾਂਗੇ। ਇੱਕ ਤੇ ਇੱਕ ਤੋਂ ਡੇਢ ਪਰਸੈਂਟ ਕਿਸਾਨ ਰਹਿ ਗਿਆ ਖੇਤੀਬਾੜੀ ਕਰਦਾ। ਸੱਤਰ ਪਰਸੈਂਟ ਦੁਨੀਆ ਦੀ ਉਪਜਾਊ ਧਰਤੀ ਦੁਨੀਆ ਦੇ ਬਾਰਾਂ ਬੰਦਿਆਂ ਕੋਲੇ ਆ ਗਈ। ਕਾਰਖਾਨਿਆਂ 'ਚੋਂ ਪੈਸਾ ਕੱਢ ਕੇ ਵੱਡੇ ਵੱਡੇ ਅੰਬਾਨੀਆਂ, ਅਡਾਨੀਆਂ, ਟਾਟਿਆਂ, ਬਿਰਲਿਆਂ, ਬਿਲ ਗੇਟਸ ਵਰਗਿਆਂ ਨੇ, ਐਲਨ ਮਸਕ ਵਰਗਿਆਂ ਨੇ ਅਰਬਾਂ ਖਰਬਾਂ ਦੇ ਹਿਸਾਬ ਨਾਲ ਜਿਹੜੀ ਏਕੜ ਜ਼ਮੀਨ ਉਹ ਖਰੀਦ ਲਈ ਹੈ।
ਉਹ ਜ਼ਮੀਨਾਂ ਦੇ ਤੁਸੀਂ ਪਲਾਟ ਬਣਾ ਦਿੰਦੇ ਹੋ ਤੇ ਕਹਿੰਦੇ ਹੋ ਜੀ ਇਹ ਤੁਹਾਡਾ ਪਲਾਟ ਤਿੰਨ ਕਰੋੜ ਦਾ ਵਿਸਵਾ ਵਿਕੂ, ਚਾਰ ਕਰੋੜ ਦਾ ਵਿਸਵਾ। ਇੰਨਾ ਮਹਿੰਗਾ ਲੈਣਾ ਕਿਹਨੇ ਲੈਣਗੇ?
ਤੁਸੀਂ ਫਿਰ ਸੀ ਐਲ ਯੂ ਜਾਰੀ ਕਰਨ ਤੇ ਰੋਕ ਕਿਉਂ ਲਾਤੀ? ਜਿਹੜਾ ਚੇਂਜ ਆਫ ਲੈਂਡ ਆਪਾਂ ਲੈਨੇ ਆ ਪਟਵਾਰੀਆਂ ਕੋਲ ਜਾ ਕੇ, ਉਹਤੇ ਰੋਕ ਕਿਉਂ ਲਾਤੀ? ਤੁਸੀਂ ਨੰਬਰ ਫਰੀਜ਼ ਕਿਉਂ ਕਰਤੇ? ਤੁਸੀਂ ਤਾਂ ਜ਼ਮੀਨ ਰੋਕਤੀ, ਕੱਲੀ ਖੇਤੀ ਕਰ ਲਓ, ਨਾ ਘਰ ਪਾ ਸਕਦੇ ਹੋ, ਨਾ ਵੇਚ ਸਕਦੇ ਹੋ, ਨਾ ਖਰੀਦ ਸਕਦੇ ਹੋ, ਨਾ ਕੋਈ ਦੁਕਾਨ, ਨਾ ਮਕਾਨ, ਨਾ ਲੋਨ, ਨਾ ਲਿਮਟ। ਅਕਾਲੀ ਕਹਿੰਦੇ ਸਾਨੂੰ ਲਿਆਓ, ਪੰਜਾਬ ਖਤਰੇ 'ਚ ਹੈ, ਪੰਥ ਖਤਰੇ 'ਚ ਹੈ, ਜ਼ਮੀਨਾਂ ਖਤਰੇ 'ਚ ਹੈ। ਉਹ ਭਲਿਓ ਵੀਹ ਸੌ ਤੇਰਾਂ 'ਚ ਪਾਲਿਸੀ ਤੁਸੀਂ ਲੈ ਕੇ ਆਏ ਸੀ। ਕਿਸਾਨਾਂ ਦੇ ਮਾਰ-ਮਾਰ ਗੋਲੀਆਂ ਗੋਡੇ ਕੱਢਤੇ ਸੀਗੇ ਪ੍ਰਸ਼ਾਸਨ ਨੇ, ਜਦੋਂ ਧੌਲੇ ਫੈਕਟਰੀ ਲਾਈ ਆ ਬਰਨਾਲੇ ਕੋਲ, ਤੇ ਉਦੋਂ ਆਪਾਂ ਕਿੱਥੇ ਸੀ ਭਾਈ? ਕਾਂਗਰਸੀ ਉਦੋਂ ਕਿੱਥੇ ਸੀਗੇ? ਜਿਹੜੀਆਂ ਕਲੋਨੀਆਂ ਤੋਂ ਵੀਹ ਤੀਹ ਸਾਲ ਪਹਿਲਾਂ ਕੱਟੀਆਂ ਗਈਆਂ, ਉਹਨਾਂ 'ਚ ਕਿੰਨੀਆਂ ਡਿਵੈਲਪ ਹੋਈਆਂ? ਕੋਈ ਵੀਹ ਪਰਸੈਂਟ ਹੈ, ਕੋਈ ਪੰਦਰਾਂ ਹੈ, ਕੋਈ ਤੀਹ ਹੈ, ਇਹ ਤੋਂ ਵੱਧ ਨਹੀਂ ਨਾ ਹੋਈਆਂ। ਚੰਡੀਗੜ੍ਹ ਸੱਤਰ ਸਾਲ ਦਾ ਬਸਿਆ, ਹਾਲੇ ਤੀਹ ਪਰਸੈਂਟ ਖਾਲੀ ਪਿਆ। ਲੋਕਾਂ ਨੂੰ ਕਹਿੰਦਾ ਤਿਆਰ ਰੱਖਿਓ, ਡੰਡਿਆਂ ਝੰਡੇ ਪਾ ਕੇ ਰੱਖੋ, ਜ਼ਬਰ ਦਾ ਮੁਕਾਬਲਾ ਸਬਰ ਨਾਲ, ਏਕੇ ਨਾਲ, ਠਰਮੇ ਨਾਲ, ਜੇ ਲੋੜ ਪਵੇ ਡਾਂਗਾਂ ਨੂੰ ਤੇਲ ਲੱਗਾ ਹੈਗਾ।
ਹੁਣ ਸਾਡੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਵੀ ਆ ਗਈਆਂ ਵਿੱਚ, ਕਈ ਪਿੰਡਾਂ 'ਚ ਸ਼ਮਸ਼ਾਨ ਘਾਟਾਂ ਦੀਆਂ ਵੀ ਜ਼ਮੀਨਾਂ ਨਹੀਂ ਛੱਡੀਆਂ।
ਅੱਜ ਲੱਖਾ ਸਿਧਾਣਾ ਲੁਧਿਆਣਾ ਦੇ ਗ੍ਰੇਟਰ ਗਲਾਡਾ ਆਫਿਸ ਪਹੁੰਚੇ ਨੇ। ਕਾਰਨ ਹੈ ਕਿ ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ ਹੈਗਾ। ਕਈ ਜਿਹੜੀਆਂ ਕਮੀਆਂ ਨੇ ਦੱਸੀਆਂ ਜਾ ਰਹੀਆਂ ਨੇ।
ਔਰ ਲੱਖਾ ਲੱਖਾ ਸਿਧਾਣਾ ਜੀ, ਪਹਿਲਾਂ Ludhiana Live ਤੇ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਬਾਈ, ਮਿਹਰਬਾਨੀ।
ਅੱਛਾ, ਵਿਰੋਧ ਕਿਉਂ ਹੈ? ਸਰਕਾਰ ਲੈ ਕੇ ਆ ਰਹੀ ਹੈ ਸਕੀਮ ਜਾਂ ਲੈਂਡ ਪੂਲਿੰਗ ਸਕੀਮ ਦੇ ਵਿੱਚ ਹੀ ਕਮੀਆਂ ਨੇ, ਕਿਸਾਨਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ? ਤੁਸੀਂ ਤਾਂ ਬਹੁਤ ਬੜਾ ਇਲਜ਼ਾਮ ਲਾਤਾ ਕਿ ਪੰਜਾਬ ਦੇ ਵਿੱਚ ਉਜਾੜਾ ਪਾਇਆ ਜਾ ਰਿਹਾ ਹੈ, ਕਿਸਾਨਾਂ ਨੂੰ ਉਜਾੜਿਆ ਜਾ ਰਿਹਾ ਹੈ, ਬੱਤੀ ਹਜ਼ਾਰ ਘਰ ਜਿਹੜੇ ਨੇ ਉਜਾੜੇ ਜਾ ਰਹੇ ਨੇ।
ਤੁਹਾਨੂੰ ਮੈਂ ਇੱਕ ਸੌਖੀ ਉਦਾਹਰਨ ਦੇ ਕੇ ਸਮਝਾਉਣਾ। ਕੈਮਰਾ ਤੇ ਮਾਈਕ ਤੁਹਾਡੇ ਕੋਲੇ ਆ, ਮੈਂ ਕਿਹਾ ਲੈ ਮੈਨੂੰ ਕੈਮਰਾ ਮਾਈਕ ਦਿਓ, ਆਹ ਕੈਮਰਾ ਮੈਂ ਰੱਖ ਲਿਆ, ਮੈਂ ਤੁਹਾਨੂੰ ਮੋੜਤਾ, ਤੁਹਾਨੂੰ ਮਨਜ਼ੂਰ ਹੋਊ? ਇਹ ਕਹਿੰਦੇ ਅੱਠ ਕਨਾਲਾਂ ਸਾਨੂੰ ਦੇ ਦਿਓ, ਕਿੱਲੇ ਦੀਆਂ ਅੱਠ ਕਨਾਲਾਂ, ਦੋ ਕਨਾਲਾਂ ਤੁਹਾਨੂੰ ਦੇ ਦਾਂਗੇ, ਛੇ ਕਨਾਲਾਂ ਸਾਡੀਆਂ। ਉਹਦੇ ਲਈ ਲੱਖ ਰੁਪਈਆ ਦੇਵਾਂਗੇ ਜੀ, ਰੁਜ਼ਗਾਰ ਤੁਹਾਡਾ ਭੱਤਾ ਜਿਹਨੂੰ ਕਹਿੰਦੇ ਆ, ਗੁਜ਼ਾਰਾ ਭੱਤਾ। ਸਾਢੇ ਛੇ ਸੌ ਕਰੋੜ ਰੁਪਈਆ ਬਣਦਾ ਇੱਕ ਸਾਲਾਨਾ, ਜੇ ਤੁਸੀਂ ਇੱਕ ਏਕੜ ਮਗਰ ਇੱਕ ਲੱਖ ਰੁਪਈਆ ਇੱਕ ਸਾਲ ਦਾ ਦਿੰਦੇ ਆ, ਪੈਂਹਠ ਹਜ਼ਾਰ ਏਕੜ ਦੇ ਹਿਸਾਬ ਨਾਲ। ਜਿਹੜੀ ਸਰਕਾਰ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਕਰਜ਼ੇ ਚੱਕ ਕੇ ਤਨਖਾਹ ਦਿੰਦੀ ਆ, ਕਰਜ਼ੇ ਚੱਕ ਕੇ ਪਹਿਲੇ ਕਰਜ਼ੇ ਦਾ ਵਿਆਜ ਮੋੜਦੀ ਹੈ, ਉਹ ਸਰਕਾਰ ਸਾਢੇ ਛੇ ਸੌ ਕਰੋੜ ਰੁਪਏ ਕਿੱਥੋਂ ਲੈ ਕੇ ਆਊਗੀ? ਇੱਕ ਸਵਾਲ। ਦੂਜਾ ਸਵਾਲ, ਤੁਸੀਂ ਕਹਿੰਦੇ ਹੋ ਇਹ ਪਾਲਿਸੀ ਵਿੱਚ ਲਿਖਿਆ ਹੋਇਆ ਵੀ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਅਸੀਂ ਜ਼ਮੀਨ ਨਹੀਂ ਲਵਾਂਗੇ। ਇਹ ਬਰਬਲੀ ਗੱਲਾਂ ਨੇ, ਇਹਨਾਂ ਦੇ ਮੰਤਰੀ, ਇਹਨਾਂ ਦੇ ਐਮ ਐਲ ਏ, ਮੁੱਖ ਮੰਤਰੀ ਆਪ ਕਹਿ ਰਹੇ ਆ। ਦੂਜੇ ਪਾਸੇ ਮੈਨੂੰ ਗੱਲ ਦਾ ਜਵਾਬ ਦਿਓ, ਤੁਸੀਂ ਫਿਰ ਸੀ ਐਲ ਯੂ ਜਾਰੀ ਕਰਨ ਤੇ ਰੋਕ ਕਿਉਂ ਲਾਤੀ? ਜਿਹੜਾ ਚੇਂਜ ਆਫ ਲੈਂਡ ਆਪਾਂ ਲੈਂਦੇ ਆ ਪਟਵਾਰੀਆਂ ਕੋਲ ਜਾ ਕੇ, ਉਹਤੇ ਰੋਕ ਕਿਉਂ ਲਾਤੀ? ਤੁਸੀਂ ਨੰਬਰ ਫਰੀਜ਼ ਕਿਉਂ ਕਰਤੇ? ਤੁਸੀਂ ਰਜਿਸਟਰੀ ਤੇ ਪਾਬੰਦੀ ਕਿਉਂ ਲਾਤੀ? ਤੁਸੀਂ ਲੋਨ ਲਿਮਟਾਂ ਤੇ ਪਾਬੰਦੀ ਕਿਉਂ ਲਾਤੀ? ਤੁਸੀਂ ਕੋਈ ਘਰ-ਬਾਰ ਉਸਾਰੀ ਕਰਨ ਤੇ ਪਾਬੰਦੀ ਕਿਉਂ ਲਾਤੀ? ਲੋਕਾਂ ਦੀ ਮਰਜ਼ੀ ਕਿੱਥੇ ਰਹਿ ਗਈ? ਤੁਸੀਂ ਤਾਂ ਜ਼ਮੀਨ ਰੋਕਤੀ, ਕੱਲੀ ਖੇਤੀ ਕਰ ਲਓ, ਨਾ ਘਰ ਪਾ ਸਕਦੇ ਹੋ, ਨਾ ਵੇਚ ਸਕਦੇ ਹੋ, ਨਾ ਖਰੀਦ ਸਕਦੇ ਹੋ, ਨਾ ਕੋਈ ਦੁਕਾਨ, ਨਾ ਮਕਾਨ, ਨਾ ਲੋਨ, ਨਾ ਲਿਮਟ। ਇਹ ਜਾਰੀ ਹੋਈ ਚਿੱਠੀ ਵਿਕਾਸ ਗਰਗ ਜਿਹੜਾ ਇਹਨਾਂ ਦਾ ਆਪਣਾ ਲਾਇਆ ਹੋਇਆ ਪ੍ਰਮੁੱਖ ਸਕੱਤਰ ਆ ਉਹ ਹਾਊਸਿੰਗ ਇੱਥੇ ਆ ਜਿਹੜਾ ਸ਼ਹਿਰੀ ਵਿਕਾਸ ਦਾ। ਪਹਿਲਾਂ ਤਾਂ ਵਿਕਾਸ ਗਰਗ ਬਾਰੇ ਮੈਂ ਜਾਣਕਾਰੀ ਦਿੰਦਾ ਬੰਦਾ ਕੌਣ ਹੈ। ਇਹ ਕਹਿੰਦੇ ਅਸੀਂ ਜ਼ੀਰੋ ਪਰਸੈਂਟ ਸਾਡੀ ਰਿਸ਼ਵਤ, ਅਸੀਂ ਭ੍ਰਿਸ਼ਟਾਚਾਰੀ ਬਰਦਾਸ਼ਤ ਨਹੀਂ ਕਰਾਂਗੇ, ਇਮਾਨਦਾਰ ਕੱਟੜ ਇਮਾਨਦਾਰ ਸਰਕਾਰ ਕਹਿੰਦੇ ਆ ਨਾ। ਵਿਕਾਸ ਗਰਗ ਉਹ ਬੰਦਾ ਜਿਹੜਾ ਵੀਹ ਸੌ ਸੱਤ ਤੋਂ ਲੈ ਕੇ ਵੀਹ ਸੌ ਬਾਰਾਂ ਜਦੋਂ ਅਕਾਲੀ ਸਰਕਾਰ ਬਣੀ ਉਹਦੇ 'ਚ ਡੀਸੀ ਪਟਿਆਲਾ ਲੱਗਿਆ ਰਿਹਾ। ਇਹ ਬੰਦੇ ਨੂੰ ਛੇ ਮਹੀਨੇ ਜੇਲ੍ਹ ਹੋਈ, ਕਾਹਦੇ ਪਿੱਛੇ ਹੋਈ? ਕਿਉਂਕਿ ਇਹਨੇ ਸਰਕਾਰੀ ਜ਼ਮੀਨ ਨਜਾਇਜ਼ ਤੌਰ ਤੇ ਆਪਣੇ ਰਿਸ਼ਤੇਦਾਰਾਂ ਦੇ ਨਾਂ ਕਰਤੀ ਸੀ। ਇਹ ਸੈਟਿੰਗ ਕਰਕੇ ਫੇਰ ਆ ਗਿਆ, ਬਾਹਰ ਆ ਗਿਆ। ਫਿਰ ਇਹ ਵੀਹ ਸੌ ਸਤਾਰਾਂ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਆਉਂਦੀ ਹੈ, ਉਸ ਵੇਲੇ ਇਹ ਐਗਰੀਕਲਚਰ ਬੋਰਡ ਦੇ ਵਿੱਚ ਸੈਕਟਰੀ ਲੱਗਦਾ ਸਤਾਰਾਂ ਦੀ ਕਾਂਗਰਸ ਸਰਕਾਰ ਵੇਲੇ। ਤੇ ਮੋਹਾਲੀ ਦਾ ਪਿੰਡ ਹੈ ਜੀਰਕਪੁਰ ਦੇ ਕੋਲੇ ਲੋਹਗੜ੍ਹ, ਉੱਥੇ ਸਰਕਾਰੀ ਜ਼ਮੀਨ ਇਹ ਬੰਦਾ ਆਪਣੇ ਰਿਸ਼ਤੇਦਾਰਾਂ ਨੂੰ ਦੋ ਕਰੋੜ ਸੱਤਰ ਲੱਖ ਦੇ ਵਿੱਚ ਬਿਨਾਂ ਆਕਸ਼ਨ ਤੋਂ, ਬਿਨਾਂ ਬੋਲੀ ਤੋਂ, ਬਿਨਾਂ ਐਡਵਰਟਾਈਜ਼ਮੈਂਟ ਤੋਂ ਜ਼ਮੀਨ ਦੇ ਦਿੰਦਾ। ਸ਼ਿਕਾਇਤ ਹੁੰਦੀ ਹੈ, ਇਨਕੁਆਰੀ ਬੈਠਦੀ ਹੈ, ਉਹ ਬੋਲੀ ਰੱਦ ਹੁੰਦੀ ਹੈ, ਇਹ ਫਸਦਾ। ਉਹੀ ਜ਼ਮੀਨ ਜਿਹੜੀ ਇਹ ਦੋ ਕਰੋੜ ਸੱਤਰ ਲੱਖ ਚ ਆਪਣੇ ਰਿਸ਼ਤੇਦਾਰਾਂ ਨੂੰ ਦਿੰਦਾ, ਉਹ ਜ਼ਮੀਨ ਦੀ ਬੋਲੀ ਅਠਾਈ ਕਰੋੜ ਚ ਹੁੰਦੀ ਹੈ।
ਹੁਣ ਉਹ ਬੰਦਾ ਜਿਹਨੇ ਲੈਂਡ ਪੂਲਿੰਗ ਨੀਤੀ ਦੀ ਸਾਰੀ ਨੀਤੀ ਬਣਾਈ ਹੈ, ਉਹ ਬੰਦਾ ਇਹਨਾਂ ਨੇ ਜਿਹੜਾ ਪ੍ਰਿੰਸੀਪਲ ਸਕੱਤਰ ਲਾ ਰੱਖਿਆ, ਸੈਕਟਰੀ ਲਾ ਰੱਖਿਆ, ਉਹ ਬੰਦਾ ਜਿਹੜਾ ਸਾਰੀ ਨੀਤੀ ਬਣਾ ਕੇ ਦੇ ਰਿਹਾ, ਉਹ ਐਡਾ ਕਰਪਟ ਬੰਦਾ ਹੈ। ਤੁਹਾਨੂੰ ਲੱਗਦਾ ਕਿ ਇਹ ਨੀਤੀ ਸਹੀ ਹੋ ਸਕਦੀ ਹੈ, ਜੇ ਇਹ 'ਚ ਕੋਈ ਗੜਬੜ ਨਹੀਂ ਹੋ ਸਕਦੀ? ਅਸਲ ਦੇ ਵਿੱਚ ਸਮਝਣ ਦੀ ਲੋੜ ਆ। ਉਹ ਬੰਦੇ ਦੀ ਇੱਕ ਚਿੱਠੀ ਆਉਂਦੀ ਆ, ਵਿਕਾਸ ਗਰਗ ਜੀ ਵੱਲੋਂ ਚਿੱਠੀ ਆਉਂਦੀ ਹੈ, ਚਲੋ ਸਰਕਾਰ ਵੱਲੋਂ ਚਿੱਠੀ ਆਉਂਦੀ ਹੈ, ਉਹ ਇੱਕ ਨੁਮਾਇੰਦਾ ਸਰਕਾਰ ਦਾ, ਉਹ 'ਚ ਲਿਖਿਆ ਜਾਂਦਾ ਵੀ ਜੇ ਕੋਈ ਲੈਂਡ ਪੂਲਿੰਗ ਨੀਤੀ ਦੇ ਤਹਿਤ ਜਿੰਨੀ ਜ਼ਮੀਨ ਦਾ ਨੋਟੀਫਿਕੇਸ਼ਨ ਹੋ ਗਿਆ, ਨੋਟੀਫਾਈ ਹੋ ਗਈ ਜ਼ਮੀਨ ਜਿਹੜੀ ਉਹਦੇ ਅੰਡਰ ਆ ਗਈ, ਜੇ ਕੋਈ ਬੰਦਾ ਉਹ ਜ਼ਮੀਨ ਦੇਣ ਤੋਂ ਆਨਾਕਾਨੀ ਕਰਦਾ, ਰੋਕਦਾ, ਤਾਂ ਉਹ ਜ਼ਮੀਨ L double R land acquisition act ਵੀਹ ਸੌ ਤੇਰਾਂ ਦੇ ਅਧੀਨ ਅਸੀਂ ਜ਼ਮੀਨ ਅਕਵਾਇਰ ਕਰ ਲਾਂਗੇ। ਇਹ ਚਿੱਠੀਆਂ ਨੇ। ਆਹ ਚਿੱਠੀ ਜਿਹੜੀ ਇਹ ਪੰਜਵੇਂ ਮਹੀਨੇ 'ਚ ਜਾਰੀ ਹੁੰਦੀ ਹੈ, ਜਿਹੜੀ ਪਟਵਾਰੀਆਂ ਨੂੰ ਚਿੱਠੀ ਜਾਰੀ ਹੁੰਦੀ ਹੈ ਵੀ ਸੀ ਐਲ ਯੂ ਨਹੀਂ ਦੇਣਾ, ਉਹ ਅੱਠਵੇਂ ਮਹੀਨੇ 'ਚ ਜਾਰੀ ਹੁੰਦੀ ਹੈ। ਇੱਕ ਪਾਸੇ ਕਹਿੰਦੇ ਲੋਕਾਂ ਦੀ ਸਹਿਮਤੀ ਹੈ, ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹਦਾ ਜ਼ਮੀਨ ਅਸੀਂ ਅਕਵਾਇਰ ਕਰ ਲਾਂਗੇ ਉਸ ਐਕਟ ਦੇ ਤਹਿਤ। ਹੁਣ ਤੀਜੀ ਗੱਲ ਆ ਜਾਂਦੀ ਹੈ। ਤੀਜੀ ਗੱਲ ਕੀ ਆ ਜਾਂਦੀ ਆ? ਸ਼ਾਇਦ ਲੱਗਦਾ ਕਿਸੇ ਸ਼ਹਿਰ ਵਾਲੇ ਨੂੰ, ਕਿਸੇ ਮਜ਼ਦੂਰ ਨੂੰ ਕਿ ਮਸਲਾ ਜੱਟਾਂ ਦਾ ਹੈ, ਮਸਲਾ ਜ਼ਿਮੀਂਦਾਰ ਦਾ, ਕਿਸਾਨ ਦਾ, ਅਸੀਂ ਕੀ ਲੈਣਾ। ਤੁਸੀਂ ਲੁਧਿਆਣੇ 'ਚ ਰਹਿੰਦੇ ਹੋ, ਜਦੋਂ ਦੇ ਵੱਡੇ ਵੱਡੇ ਮਾਲ ਖੁੱਲ੍ਹ ਗਏ ਇੱਥੇ, ਬੇ ਮਾਲ, ਐਮ ਬੀ ਡੀ ਮਾਲ, ਫਲਾਨਾ ਢਮਕਾਨਾ ਮਾਲ ਖੁੱਲ੍ਹ ਗਏ ਨਾ, ਸਾਰੇ ਸ਼ਹਿਰਾਂ 'ਚ ਹੀ ਖੁੱਲ੍ਹ ਗਏ। ਉਦੋਂ ਬਾਅਦ ਜਿਹੜਾ ਛੋਟਾ ਦੁਕਾਨਦਾਰ ਆ, ਆਮ ਵਿਚਾਰੇ ਬਾਜ਼ਾਰਾਂ 'ਚ ਘੰਟਾ ਘਰ ਜਾਂ ਹੋਰ ਚੌੜਾ ਬਾਜ਼ਾਰ, ਜਿੰਨੇ ਵੀ ਆਪਾਂ ਚਲੇ ਜਾਈਏ ਬਾਜ਼ਾਰਾਂ 'ਚ ਲੁਧਿਆਣੇ, ਉਹ ਖਤਮ ਹੋ ਗਏ ਕਿ ਨਹੀਂ ਹੋ ਗਏ? ਸਾਰਾ ਗਾਹਕ ਕਿੱਧਰ ਨੂੰ ਚਲਿਆ ਗਿਆ? ਹੁਣ ਤੱਕ ਕਿਤੇ ਦੁਕਾਨ 'ਤੇ ਕਿਸੇ ਮਾਲ 'ਚ ਜਾਣ ਦੀ ਵੀ ਲੋੜ ਨਹੀਂ, ਐਮਾਜ਼ੋਨ ਰਾਹੀਂ ਜਾਂ ਹੋਰ ਰਾਹੀਂ ਤੁਸੀਂ ਔਨਲਾਈਨ ਸਮਾਨ ਘਰੇ ਲਿਆ ਸਕਦੇ ਹੋ। ਤਾਂ ਫਿਰ ਕੀ ਇਸ ਨੀਤੀ ਦੇ ਨਾਲ ਇਕੱਲਾ ਜ਼ਿਮੀਂਦਾਰ ਮਾਰਿਆ ਗਿਆ, ਦੁਕਾਨਦਾਰ ਨਹੀਂ ਮਾਰਿਆ ਗਿਆ? ਮੇਰਾ ਰਾਮਪੁਰਾ ਛੋਟਾ ਜਿਹਾ ਸ਼ਹਿਰ ਹੈ, ਮੈਂ ਆਮ ਹੀ ਸੇਠਾਂ ਨਾਲ ਮੇਰੀ ਯਾਰੀ ਹੈ, ਮੈਂ ਬਹਿ ਜਾਂਦਾ, ਮੈਂ ਕਿਵੇਂ ਆ ਬਾਜ਼ਾਰ ਦਾ ਕੀ ਮਾਹੌਲ ਹੈ, ਉਹ ਕਹਿੰਦੇ ਸੜਕਾਂ 'ਤੇ ਆ ਗਈ। ਮੈਂ ਇੱਕ ਉਦਾਹਰਨ ਦਿੰਦਾ ਬਠਿੰਡੇ ਦੀ। ਸਾਡੇ ਬਠਿੰਡੇ ਰਿਲਾਇੰਸ ਮਾਰਕੀਟ ਆ, ਬਹੁਤ ਵੱਡੀ ਮਾਰਕੀਟ ਆ, ਸੂਈ ਤੋਂ ਲੈ ਕੇ ਕੁੱਲ ਚੀਜ਼ ਮਿਲਦੀ ਆ ਉੱਥੇ। ਅਸੀਂ ਵੀਹ ਸੌ ਵੀਹ ਚੋਂ ਮਾਰਕੀਟ ਬੰਦ ਕਰਤੀ ਜਦੋਂ ਕਿਸਾਨੀ ਮੋਰਚਾ ਸੀ, ਬਹੁਤ ਦੁਨੀਆ ਮੁੜਦੀ ਸੀ ਉੱਥੋਂ ਰੋਜ਼, ਅਸੀਂ ਬੁਰੇ ਬਹਿ ਗਏ ਸੀਗੇ। ਸੱਠ ਲੱਖ ਰੁਪਈਆ ਇੱਕ ਦਿਨ ਦੀ ਸੇਲ ਸੀਗੀ ਇੱਕ ਦੁਕਾਨ ਦੀ, ਇੱਕ ਮਾਰਕੀਟ ਦੀ, ਜੋ ਸਾਰਾ ਚੀਜ਼ਾਂ ਮਿਲਦੀਆਂ ਸੀ। ਉਦੋਂ ਬਾਅਦ ਮੈਂ ਧੋਬੀ ਬਾਜ਼ਾਰ ਵਗ ਗਿਆ ਬਠਿੰਡੇ, ਮੈਂ ਸੇਠ ਇਕੱਠੇ ਕਰ ਲਏ ਦੁਕਾਨਾਂ ਵਾਲੇ, ਮੈਂ ਕਿਹਾ ਵੀ ਦੱਸੋ ਜਿੱਦੇ ਦੀ ਇਹ ਮਾਰਕੀਟ ਬੰਦ ਆ ਫਾਇਦਾ ਹੋਇਆ? ਕਹਿੰਦੇ ਪੂਰਾ ਫਾਇਦਾ, ਗਾਹਕ ਵੱਧ ਗਿਆ, ਰੌਣਕ ਵੱਧ ਗਈ, ਪੈਸੇ ਸਾਡੇ ਕੋਲ। ਕਿੱਥੇ ਦਾ ਸੱਠ ਲੱਖ ਰੁਪਈਆ ਕਿੰਨੀਆਂ ਦੁਕਾਨਾਂ ਦੇ ਵੰਡਿਆ ਜਾਣਾ, ਵੱਖਰੋ ਵੱਖਰੇ ਥਾਂ ਸਮਾਨ ਮਿਲਣਾ, ਕਿੱਥੇ ਇੱਕ ਥਾਂ ਹੀ ਮਿਲ ਰਿਹਾ। ਮੈਂ ਕਿਹਾ ਫਿਰ ਤੁਸੀਂ ਇਹ ਦੱਸੋ ਵੀ ਇਹ ਨੀਤੀਆਂ ਇਕੱਲੀਆਂ ਕਿਸਾਨਾਂ ਲਈ ਹੈ? ਉਹ ਮੰਨਦੇ ਆ ਵੀ ਹਾਂ ਦੁਕਾਨਦਾਰ ਵੀ ਜਾਊਗਾ। ਤੀਜੀ ਗੱਲ ਮਜ਼ਦੂਰ, ਜਿਹੜਾ ਕਹਿੰਦਾ ਵੀ ਮੈਂ ਤਾਂ ਦਿਹਾੜੀ ਕਰਨੀ ਹੈ, ਮੈਂ ਮਜ਼ਦੂਰੀ ਕਰਨੀ ਹੈ, ਮੈਨੂੰ ਕੀ ਜ਼ਿਮੀਂਦਾਰ ਦਾ ਖੇਤ ਹੋਵੇ ਚਾਹੇ ਕੰਪਨੀ ਦਾ ਖੇਤ ਹੋਵੇ। ਜਿੰਨੀਆਂ ਜ਼ਮੀਨਾਂ ਅਕਵਾਇਰ ਹੋਈਆਂ ਯੂਰਪ ਦੇ ਵਿੱਚ, ਅਫਰੀਕਾ 'ਚ, ਅਮਰੀਕਾ 'ਚ, ਇਹਨਾਂ ਮਹਾਂਦੀਪਾਂ ਦੇ ਵਿੱਚ ਜਿੰਨਾ ਇੱਕ ਤੇ ਇੱਕ ਤੋਂ ਡੇਢ ਪਰਸੈਂਟ ਕਿਸਾਨ ਰਹਿ ਗਿਆ ਖੇਤੀਬਾੜੀ ਕਰਦਾ, ਸੱਤਰ ਪਰਸੈਂਟ ਦੁਨੀਆ ਦੀ ਉਪਜਾਊ ਧਰਤੀ ਦੁਨੀਆ ਦੇ ਬਾਰਾਂ ਬੰਦਿਆਂ ਕੋਲੇ ਆ ਗਈ।
ਕਾਰਖਾਨਿਆਂ 'ਚੋਂ ਪੈਸਾ ਕੱਢ ਕੇ ਵੱਡੇ ਵੱਡੇ ਅੰਬਾਨੀਆਂ, ਅਡਾਨੀਆਂ, ਟਾਟਿਆਂ, ਬਿਰਲਿਆਂ, ਬਿਲ ਗੇਟਸ ਵਰਗਿਆਂ ਨੇ, ਐਲਨ ਮਸਕ ਵਰਗਿਆਂ ਨੇ ਅਰਬਾਂ ਖਰਬਾਂ ਦੇ ਹਿਸਾਬ ਨਾਲ ਜਿਹੜੀ ਏਕੜ ਜ਼ਮੀਨ ਉਹ ਖਰੀਦ ਲਈ ਆ। ਹੁਣ ਮੈਨੂੰ ਇਹ ਦੱਸੋ ਵੀ ਉਹਨਾਂ ਲੱਖਾਂ ਏਕੜ ਦੇ ਫਾਰਮ ਬਣੇ ਹੋਏ ਨੇ, ਵੱਡੀਆਂ ਮਸ਼ੀਨਾਂ ਕੰਮ ਕਰਦੀਆਂ ਨੇ। ਹੁਣ ਤਾਂ ਲੋਹੇ ਦਾ ਬੰਦਾ ਆ ਗਿਆ, ਰੋਬੋਟ ਕੰਮ ਕਰਨ ਲੱਗ ਗਿਆ, ਮਸ਼ੀਨ ਉਹ ਬਣਾਤੀ ਉਹਨਾਂ ਨੇ, ਬੰਦੇ ਦੀ ਲੋੜ ਹੀ ਨਹੀਂ ਰਹਿਣੀ। ਕੀ ਤੁਸੀਂ ਉਹਨਾਂ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਏਕੜ ਦੇ ਫਾਰਮਾਂ 'ਚ ਬੰਦੇ ਦੀ ਲੋੜ ਪਊਗੀ? ਮਜ਼ਦੂਰ ਵੀ ਖਤਮ। ਬਿਲ ਗੇਟਸ ਦਾ ਅੱਜ ਤੋਂ ਚਾਰ ਸਾਲ ਪਹਿਲਾਂ ਦਾ ਬਿਆਨ ਸੁਣ ਲਓ, ਉਹ ਕਹਿੰਦਾ ਦੁਨੀਆ ਤੇ ਆਬਾਦੀ ਜਿਹੜੀ ਅੱਜ ਕੋਈ ਸੱਤ ਅਰਬ ਦੇ ਕਰੀਬ ਹੋਣੀ ਹੈ, ਇਹ ਘਟਾ ਕੇ ਢਾਈ ਅਰਬ ਤੇ ਲੈ ਕੇ ਆਉਣੀ ਹੈ। ਜਿਹੜੀ ਆ ਦੁਨੀਆ ਫਿਰਦੀ ਹੈ ਕੀੜਿਆਂ ਮਕੌੜਿਆਂ ਵਾਂਗੂ, ਉਹਦਾ ਸਪਰੇਅ ਮਾਰ ਕੇ ਮਾਰ ਦੇਣੀ ਹੈ। ਉਹ ਕਰੋਨਾ ਵਾਇਰਸ ਲਿਆਂਦਾ ਗਿਆ, ਦੁਨੀਆ ਬਹੁਤ ਮਾਰੀ ਗਈ। ਅੱਜ ਗਾਜ਼ਾ 'ਚ, ਫਲਸਤੀਨ ਦੇ ਵਿੱਚ ਭੁੱਖਮਰੀ ਨਾਲ ਜਵਾਕ ਮਰ ਰਹੇ ਆ, ਪਚਵੰਜਾ ਹਜ਼ਾਰ ਬੰਦਾ ਮਾਰਿਆ ਜਾ ਚੁੱਕਿਆ ਜੀ। ਛੋਟੇ ਛੋਟੇ ਬੱਚੇ, ਬਜ਼ੁਰਗ, ਨੌਜਵਾਨ, ਬੀਬੀਆਂ ਮਾਰੀਆਂ ਗਈਆਂ। ਕਿਉਂ ਨਹੀਂ ਕੋਈ ਬੋਲ ਰਿਹਾ? ਕਿੱਡਾ ਵੱਡਾ ਘਾਣ, ਕਿੱਡਾ ਵੱਡਾ ਕਤਲੇਆਮ ਮਨੁੱਖਤਾ ਦਾ ਹੋ ਰਿਹਾ। ਇਹ ਇਹ ਸਮਝਣ ਦੀ ਲੋੜ ਆ ਵੀ ਇਹ ਜਿੰਨੀਆਂ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਇਹ ਉਹ ਨੀਤੀਆਂ ਨੇ। ਲੋਕਾਂ ਨੂੰ ਲੱਗਦਾ ਅਕਾਲੀ ਕਹਿੰਦੇ ਸਾਨੂੰ ਲਿਆਓ, ਪੰਜਾਬ ਖਤਰੇ 'ਚ ਆ, ਪੰਥ ਖਤਰੇ 'ਚ ਆ, ਜ਼ਮੀਨਾਂ ਖਤਰੇ 'ਚ ਆ। ਉਹ ਭਲੇ ਉਹ ਵੀਹ ਸੌ ਤੇਰਾਂ 'ਚ ਪਾਲਿਸੀ ਤੁਸੀਂ ਲੈ ਕੇ ਆਏ ਸੀ। ਰਾਜਾ ਵੜਿੰਗ ਕਹਿੰਦਾ ਮੈਂ ਗੋਲੀਆਂ ਖਾ ਲੂੰ ਇੱਕ 'ਚ, ਪਤਾ ਨਹੀਂ ਕਿਹੜੀ ਬੁਲਟ ਪ੍ਰੂਫ ਜੈਕਟ, ਪਤਾ ਨਹੀਂ ਕਿਹੜਾ ਜਹਾਜ਼ ਦਾ ਲੋਹਾ ਚਾੜੀ ਫਿਰਦਾ ਵੀ ਗੋਲੀਆਂ ਮਾਰੋ ਵੱਜਦੇ ਹੀ ਨਹੀਂ ਮੇਰੇ 'ਚ। ਕਿੰਨੇ ਕੁ ਵਾਰੀ ਗੋਲੀਆਂ ਖਾ ਗਿਆ ਤੂੰ? ਦੋ ਹਜ਼ਾਰ ਪੰਜ 'ਚ ਸਾਡੇ ਧੌਲੇ ਬਰਨਾਲੇ ਕਾਂਗਰਸ ਸਰਕਾਰ ਸੀ, ਕਿਸਾਨਾਂ ਦੇ ਮਾਰ-ਮਾਰ ਗੋਲੀਆਂ ਗੋਡੇ 'ਚ ਕੱਢਤੇ ਸੀਗੇ ਪ੍ਰਸ਼ਾਸਨ ਨੇ, ਜਦੋਂ ਧੌਲੇ ਫੈਕਟਰੀ ਲਾਈ ਆ ਬਰਨਾਲੇ ਕੋਲੇ। ਤੇ ਉਦੋਂ ਆਪਾਂ ਕਿੱਥੇ ਸੀ ਭਾਈ? ਕਾਂਗਰਸੀ ਉਦੋਂ ਕਿੱਥੇ ਸੀਗੇ? ਸੋ ਇਹ ਜਿਹੜਾ ਮਸਲਾ, ਜਿਹੜੀ ਮਰਜ਼ੀ ਸਰਕਾਰ ਲੈ, ਇਹਨੇ ਪੈਂਹਠ ਹਜ਼ਾਰ ਏਕੜ ਦੀ ਗੱਲ ਕੀਤੀ ਹੈ, ਦੂਜਾ ਕਹੂ ਡੂਢ ਲੱਖ ਨੱਪਾਂਗੇ, ਤੀਜਾ ਉਹ ਚਾਰ ਲੱਖ ਨੱਪਾਂਗੇ। ਇਹ ਹਜ਼ਾਰ ਡਾਂਗ ਮਾਰਦੇ ਆ, ਅਗਲੇ ਪੰਜ ਹਜ਼ਾਰ ਮਾਰਨਗੇ। ਇਹ ਮਸਲਾ ਤੁਹਾਡੀਆਂ ਜਿਹੜੀਆਂ ਲੜਨ ਵਾਲੀਆਂ ਧਿਰਾਂ ਨੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਆਮ ਲੋਕ, ਇਹ ਲੋਕ ਤੁਸੀਂ ਆਪਣੀ ਰੋਜੀ ਰੋਟੀ ਲਈ, ਆਪਣੀਆਂ ਨਸਲਾਂ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ ਤੁਸੀਂ ਇਹਨੂੰ ਬਚਾ ਸਕਦੇ ਹੋ। ਜੇ ਤੁਸੀਂ ਸੋਚੋਗੇ ਵੀ ਨਹੀਂ ਅੱਜ ਤਾਂ ਕੋਈ ਸਰਕਾਰ ਬਦਲ ਕੇ ਭੁੱਲ ਜਾਓ, ਦੁੱਖ ਲੱਗਦਾ। ਅੱਜ ਨੌਜਵਾਨ ਮੁੰਡੇ ਆ, ਡਿੱਕਾਂ ਡਿੱਕ ਲੱਗੇ ਆ ਟਰੈਕਟਰਾਂ ਤੇ, ਇੱਕ ਪਾਸੇ ਝੰਡਾ ਕਿਸਾਨੀ ਦਾ, ਇੱਕ ਪਾਸੇ ਕਾਂਗਰਸ ਦਾ। ਲੈ ਇਹ ਮੇਲ ਹੈਗਾ? ਉਹ ਇਹ ਸਾਰੇ ਹੀ ਗੋਲੇ ਕਬੂਤਰ ਨੇ ਕਾਰਪੋਰੇਟਾਂ ਦੇ।
ਅੱਛਾ, ਤੁਸੀਂ ਲੁ
ਉਹਨਾਂ ਦੇ ਕਹੇ ਫੰਗ ਹਿਲਾਉਂਦੇ, ਉਹਨਾਂ ਦੇ ਕਹੇ ਬਹਿੰਦੇ, ਉਹਨਾਂ ਦੇ ਕਹੇ ਉੱਡਦੇ ਆ, ਉਹਨਾਂ ਦੇ ਕਹੇ ਦਾਣਾ ਪਾਣੀ ਚੁਗਦੇ ਆ, ਪੀਂਦੇ ਆ।
ਤੁਸੀਂ ਕਾਰਪੋਰੇਟ ਦਾ ਇਲਜ਼ਾਮ ਲਗਾ ਕੇ ਤੁਸੀਂ ਤਾਂ ਫਿਰ ਆਮ ਆਦਮੀ ਪਾਰਟੀ ਦੇ ਸੈਂਟਰ ਦੀ ਜਿਹੜੀ ਮਿਲੀ ਭਗਤ ਹੀ ਇੱਕ ਤਰ੍ਹਾਂ ਦਾ ਆਰੋਪ ਲਗਾਤਾ। ਇਹ ਕਿੱਦਾਂ ਹੋ ਸਕਦਾ ਕਿ ਕੇਂਦਰ ਦੀ ਸਰਕਾਰ ਨਾਲ ਆਮ ਆਦਮੀ ਪਾਰਟੀ ਮਿਲ ਜਾਵੇ?
ਜਿਹੜਾ ਇੱਕ ਟੈਰਿਫ ਮੁਕਤ ਵਪਾਰ ਦੀ ਗੱਲ ਹੋ ਰਹੀ ਹੈ, ਟੈਕਸ ਮੁਕਤ ਵਪਾਰ ਦੀ ਗੱਲ, ਪਿੱਛੇ ਜੇ ਸਮਝੌਤਾ ਹੋਣਾ ਸੀ ਅਮਰੀਕਾ ਤੇ ਭਾਰਤ 'ਚ, ਉਹ ਟਲ ਗਈ ਗੱਲ, ਅੱਗੇ ਚਲੀ ਗਈ, ਅੱਗੇ ਹੋ ਜਾਣਾ ਹੈ। ਅਮਰੀਕਾ ਬਾਂਹ ਮਰੋੜ ਕੇ ਕਰਾ ਲੂਗਾ। ਜੇ ਉਹ ਸਮਝੌਤਾ ਸਿਰੇ ਚੜ੍ਹ ਜਾਂਦਾ, ਭਾਰਤ ਦੇ ਦਸਤਖਤ ਕਰ ਦਿੰਦਾ, ਕੀ ਕੀ ਫਿਰ ਸਾਡਾ ਭਾਰਤ ਜਾਂ ਪੰਜਾਬ ਬਚੂਗਾ?
ਸਾਡਾ ਇਹ ਦੁੱਧ ਮੰਨ ਲਓ, ਲੁਧਿਆਣੇ ਵਿੱਚ ਕੈ ਰੁਪਏ ਕਿਲੋ ਦੁੱਧ ਲੈਂਦੇ ਹੋ ਤੁਸੀਂ? ਸੱਠ ਸੱਤਰ ਰੁਪਏ, ਪਝੱਤਰ ਰੁਪਏ।
ਪਝੱਤਰ, ਪਝੱਤਰ, ਪਚੱਤਰ।
ਜਦੋਂ ਅਮਰੀਕਾ ਨੇ ਆਪਣੇ ਆ ਕੇ ਦੁੱਧ ਤਾਰਤਾ ਪੰਜ ਰੁਪਏ ਦਸ ਰੁਪਏ ਕਿਲੋ, ਅਸੀਂ ਕਿੱਥੇ ਖੜਾਂਗੇ? ਸੋਡੀ ਸਾਰੀ ਜਿਹੜੀ ਮੰਡੀ ਆ ਭਾਰਤ ਦੀ, ਜਦੋਂ ਇਹਦੇ ਅਮਰੀਕਾ ਦਾ ਕਬਜ਼ਾ ਹੋ ਗਿਆ, ਅਮਰੀਕਾ ਆਪਣਾ ਸਮਾਨ ਵੇਚਣ ਲੱਗ ਗਿਆ, ਅਸੀਂ ਕਿੱਥੇ ਖੜਾਂਗੇ? ਅੱਜ ਮੇਡ ਇਨ ਚਾਈਨਾ ਸਮਾਨ ਆਉਂਦਾ, ਉਹ ਮੇਡ ਇਨ ਚਾਈਨਾ ਵਧੀਆ ਵੀ ਹੁੰਦਾ, ਕੁਆਲਿਟੀ ਵਧੀਆ ਤੇ ਸਸਤਾ ਵੀ ਹੈ, ਪਰ ਸਾਡੇ ਨਾਲ ਕਿੱਥੇ ਰਿਹਾ? ਸੋ ਇਹ ਜਿਹੜੀ ਨੀਤੀ ਆਪਾਂ ਗੱਲ ਕਰਦੇ ਨਾ ਵੀ ਤੁਸੀਂ ਬੀਜੇਪੀ ਨੂੰ ਤੇ ਭਗਵੰਤ ਨੂੰ ਇਕੱਠਾ ਕਰਤਾ, ਕੋਈ ਬੀਜੇਪੀ ਹੋਵੇ ਕੋਈ ਭਗਵੰਤ ਹੋਵੇ, ਇਹ ਮੋਹਰੇ ਨੇ। ਮੋਦੀ ਵਰਗੇ, ਭਗਵੰਤ ਵਰਗੇ, ਬਾਦਲ ਬੂਦਲੇ ਮੋਹਰੇ ਨੇ, ਕਠਪੁਤਲੀਆਂ ਨੇ ਉਹਨਾਂ ਨਿਊ ਵਰਲਡ ਆਰਡਰ ਵਾਲਿਆਂ ਦੀਆਂ, ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਚਲਾਉਣਾ। ਤਾਂ ਸਮਝਣ ਦੀ ਲੋੜ ਆ ਵੀ ਇਹ ਭੁਲੇਖਾ ਕੱਢ ਦਿਓ, ਜਿਹੜੀ ਮਰਜ਼ੀ ਸਰਕਾਰ ਲੈ ਆਓ, ਬਦਲ ਲਓ, ਹਾਲਾਤ ਇਹਦੂ ਮਾੜੇ ਹੋਣ।
ਪੰਜਾਬ ਵਿੱਚ, ਮੈਂ ਲੁਧਿਆਣੇ ਦੀ ਗੱਲ ਕਰੂੰਗਾ, ਤੁਸੀਂ ਪੰਜਾਬ ਦੀ, ਮੈਂ ਸਿਰਫ ਲੁਧਿਆਣੇ ਦੀ, ਚੌਵੀ ਹਜ਼ਾਰ ਏਕੜ ਐਕਵਾਇਰ ਹੋਣੀ ਹੈ। ਲੱਗਦਾ ਕਿ ਇੱਥੇ ਪ੍ਰਵਾਸੀਆਂ ਨੂੰ ਵਸਾਉਣ ਦੀ ਵੀ ਤਿਆਰੀ ਹੋ ਸਕਦੀ ਹੈ, ਕਿਉਂਕਿ ਇਸ ਟਾਈਮ ਸਾਰੇ ਆਊਟਰ ਦੇ ਵਿੱਚ ਲੁਧਿਆਣੇ ਦੇ ਪ੍ਰਵਾਸੀ ਕਲੋਨੀਆਂ ਮਿਲ ਜਾਣਗੀਆਂ ਤੁਹਾਨੂੰ।
ਦੇਖੋ, ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਆ। ਸਾਡਾ ਕਿਸੇ ਪ੍ਰਵਾਸੀ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ। ਸਾਡੇ ਬੰਦੇ ਪੰਜਾਬੀ ਲੋਕ ਬਾਹਰਲੇ ਸੂਬਿਆਂ 'ਚ ਵੀ ਕੰਮ ਕਰਨ ਜਾਂਦੇ ਆ, ਬਾਹਰਲੇ ਦੇਸ਼ਾਂ 'ਚ ਵੀ ਕੰਮ ਕਰਨ ਜਾਂਦੇ। ਅਸੀਂ ਕਹਿੰਦੇ ਆ ਜੇ ਉੱਤਰਾਖੰਡ 'ਚ, ਹਿਮਾਚਲ 'ਚ, ਨਾਗਾਲੈਂਡ 'ਚ, ਰਾਜਸਥਾਨ 'ਚ ਕਾਨੂੰਨ ਬਣ ਸਕਦੇ ਆ ਵੀ ਉੱਥੋਂ ਦੀ ਜਿਹੜੀ ਐਗਰੀਕਲਚਰ ਲੈਂਡ ਆ ਉਹ ਲੈ ਨਹੀਂ ਸਕਦਾ ਬੰਦਾ ਜਾ ਕੇ, ਉੱਥੇ ਵੋਟ ਬਣਾਉਣੀ ਬਹੁਤ ਔਖੀ ਹੈ, ਉੱਥੇ ਨੌਕਰੀਆਂ ਲੈਣੀਆਂ ਬਹੁਤ ਔਖੀਆਂ, ਤਾਂ ਪੰਜਾਬ 'ਚ ਕਿਉਂ ਕਾਨੂੰਨ ਨਹੀਂ ਬਣਦਾ? ਸਵਾਲ ਇਹ ਆ। ਪੰਜਾਬ ਦੀ ਆਬਾਦੀ ਦਿਨੋਂ ਘਟ ਰਹੀ ਹੈ, ਚਾਰ ਚਾਰ ਪੰਜ ਪੰਜ ਜਵਾਕਾਂ ਤੋਂ ਇੱਕ ਜਵਾਕ ਆ ਗਿਆ, ਉਹ ਬਾਹਰਲੇ ਮੁਲਕਾਂ ਨੂੰ ਚਲੇ ਗਿਆ, ਕੋਈ ਚਿੱਟੇ ਨਾਲ ਮਰ ਰਿਹਾ। ਸਾਡੀ ਫਿਰ ਇੱਥੇ ਵਸਾਉਣਾ ਕੌਣ ਹੈ? ਤੁਸੀਂ ਲੁਧਿਆਣੇ ਰਹਿੰਦੇ ਹੋ, ਮੈਨੂੰ ਐਂ ਦੱਸ ਦਿਓ ਲੁਧਿਆਣੇ ਦੀਆਂ ਕਿੰਨੀਆਂ ਕਲੋਨੀਆਂ ਡਿਵੈਲਪ ਹੋਈਆਂ, ਤੁਸੀਂ ਦੱਸ ਦਿਓ। ਖਾਲੀ ਆ ਨਾ? ਜਿਹੜੀਆਂ ਕਲੋਨੀਆਂ ਤੋਂ ਵੀਹ ਤੀਹ ਸਾਲ ਪਹਿਲਾਂ ਕੱਟੀਆਂ ਗਈਆਂ, ਉਹਨਾਂ 'ਚ ਕਿੰਨੀਆਂ ਡਿਵੈਲਪ ਹੋਈਆਂ? ਕੋਈ ਵੀਹ ਪਰਸੈਂਟ ਹੈ, ਕੋਈ ਪੰਦਰਾਂ ਹੈ, ਕੋਈ ਤੀਹ ਹੈ, ਇਹ ਤੋਂ ਵੱਧ ਨਹੀਂ ਨਾ ਹੋਈਆਂ। ਚੰਡੀਗੜ੍ਹ ਸੱਤਰ ਸਾਲ ਦਾ ਵਸਿਆ, ਹਾਲੇ ਤੀਹ ਪਰਸੈਂਟ ਖਾਲੀ ਪਿਆ। ਜਿਹੜੇ ਮਰਜ਼ੀ ਸ਼ਹਿਰ 'ਚ ਵੜ ਜਾਓ, ਵੀਹ ਤੀਹ ਪਰਸੈਂਟ ਤੋਂ ਵੱਧ ਕਲੋਨੀ। ਸਾਡੇ ਬਠਿੰਡੇ ਟੀਚਰ ਕਲੋਨੀ ਕੱਟੀ ਨੂੰ ਸੰਤਾਲੀ ਸਾਲ ਹੋ ਗਏ, ਉੱਨੀ ਸੌ ਅਠੱਤਰ ਦੀ ਕੱਟੀ ਵੀ ਹੈ, ਹਾਲੇ ਕਿੰਨੀ ਡਿਵੈਲਪ ਹੋਈ ਹੈ? ਚਾਰ ਸੌ ਪਲਾਟ ਹੈ, ਚਾਰ ਸੌ ਪਲਾਟ ਦੇ ਵਿੱਚ ਪਤਾ ਨਹੀਂ ਕਿੰਨਾ ਇੱਕ ਸੌ ਪੱਚੀ ਘਰ ਪਏ ਹੈ ਸੰਤਾਲੀ ਸਾਲ 'ਚ। ਤੇ ਇੱਥੇ ਰਹੂਗਾ ਕੌਣ? ਅਸਲ 'ਚ ਰਹਿਣਾ ਰੂਣਾ ਕੋਈ ਨਹੀਂ। ਜ਼ਮੀਨਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਉਹ ਵਿਕਾਸ ਗਰਗ ਹੈ, ਇਹ ਉਹਦੀ ਸਕੀਮ ਹੈ। ਇਹ ਉਹਨੇ ਕਿਹਾ ਵੀ ਜਿਹੜੇ ਪ੍ਰਾਈਵੇਟ ਬਿਲਡਰ ਆ ਉਹਨਾਂ ਨੂੰ ਡਰਾ ਕੇ ਵੀਹ ਤੋਂ ਪੱਚੀ ਹਜ਼ਾਰ ਕਰੋੜ ਰੁਪਈਆ ਪ੍ਰਾਈਵੇਟ ਬਿਲਡਰਾਂ ਤੋਂ ਇਕੱਠਾ ਕਰਕੇ ਦਿੱਲੀ ਵਾਲੀ ਜਿਹੜੀ ਲੁਟੇਰਾ ਪਾਰਟੀ ਹੈ ਇਕੱਠੀ ਕਰਕੇ ਲੈ ਜਾਵੇ।
ਚਲੋ ਰਾਜਾ ਵੜਿੰਗ ਤਾਂ ਹਿੱਕ ਡਾਣਗੇ, ਤੁਸੀਂ ਜੇ ਬਾਈ ਚਾਂਸ ਸਰਕਾਰ ਧੱਕਾ ਕਰਦੀ ਹੈ, ਲੱਖਾ ਸਿਧਾਣਾ ਹਿੱਕ ਡਾਉਣਗੇ?
ਅਸੀਂ ਤਾਂ ਹਿੱਕ ਵੀ ਡਾਵਾਂਗੇ, ਡਾਂਗਾਂ ਨੂੰ ਤੇਲ ਵੀ ਲਾਇਆ ਹੋਇਆ, ਤਿਆਰ ਆ। ਦਿੱਲੀ ਮੋਰਚੇ 'ਚ ਅਸੀਂ ਪਿੱਛੇ ਨਹੀਂ ਹਟੇ, ਪਰਚੇ ਵੀ ਹੋਏ। ਹੁਣ ਵੀ ਜਦੋਂ ਯਾਰ ਸਾਡੇ ਪੱਲੇ ਥੋੜਾ ਰਹੇ ਹੀ ਨਾ, ਨਾ ਸਾਡੀ ਹਵਾ ਬਚੀ, ਨਾ ਪਾਣੀ ਬਚੇ, ਨਾ ਧਰਤੀ ਬਚੀ, ਫਿਰ ਜਿਉਂ ਕੇ ਵੀ ਕੀ ਕਰਨਾ? ਫਿਰ ਜਿੰਦਾ ਲਾਸ਼ਾਂ।
ਲੋਕਾਂ ਨੂੰ ਕਹਿਣਾ ਤਿਆਰ ਰੱਖਿਓ, ਡੰਡਿਆਂ 'ਚ ਝੰਡੇ ਪਾ ਕੇ ਰੱਖਿਓ, ਜ਼ਬਰ ਦਾ ਮੁਕਾਬਲਾ ਸਬਰ ਨਾਲ, ਏਕੇ ਨਾਲ, ਠਰਮੇ ਨਾਲ, ਜੇ ਲੋੜ ਪਈ ਫਿਰ ਡਾਂਗਾਂ ਨੂੰ ਤੇਲ ਲੱਗਾ ਹੈਗਾ ਹੀ ਹੈ।
ਬਹੁਤ ਬਹੁਤ ਸ਼ੁਕਰੀਆ ਲੱਖਾ ਸਿਧਾਣਾ ਜੀ।
ਹਾਂ ਹਾਂ, ਇੱਕ ਮਿੰਟ, ਇੱਕ ਮਿੰਟ।
ਜੀ ਜੀ ਹਾਂਜੀ।
ਇਹ ਨੌਜਵਾਨ ਦੀ ਗੱਲ ਮੈਂ ਇਹ ਦੱਸ ਰਿਹਾ ਸੀ ਮੈਨੂੰ ਹੁਣੀ ਕਿ ਇਹਨਾਂ ਨੇ ਪਿੰਡਾਂ ਨੂੰ ਨੋਟਿਸ ਆਇਆ, ਤੂੰ ਪੂਰੀ ਗੱਲ ਸਮਝਾ ਕੀ ਨੋਟਿਸ ਆਇਆ।
ਸਾਡਾ ਜੀ ਪਿੰਡ ਦਾਖਾ, ਹਲਕੇ ਦਾਖੇ ਤੋਂ ਇੱਥੇ ਨੇੜੇ ਹੀ ਆ। ਸੋ ਸਾਡੇ ਪਿੰਡ ਦੇ ਵਿੱਚ ਨੋਟਿਸ ਜਾਰੀ ਕਰਤਾ ਡਾਕ ਰਾਹੀਂ ਵੀ ਜਿਹੜੇ ਫਿਰਨੀ ਤੋਂ ਸੱਜੇ ਪਾਸੇ ਵਾਲੇ ਘਰ ਨੇ ਖਾਲੀ ਕਰ ਦਿਓ। ਜਦ ਕਿ ਜੇਕਰ ਸਰਕਾਰ ਕਹਿ ਰਹੀ ਹੈ ਕਿ ਜੇ ਤੁਹਾਡੀ ਮਰਜ਼ੀ ਹੈ ਦੇਣੀ ਹੈ ਦਿਓ, ਨਾ ਦੇਣੀ ਹੈ ਨਾ ਦਿਓ, ਫਿਰ ਇਹ ਮਤਲਬ ਹੀ ਨਹੀਂ ਬਣਦਾ ਤੁਸੀਂ ਨੋਟਿਸ ਜਾਰੀ ਕਰੋ ਵੀ ਘਰ ਖਾਲੀ ਕਰ ਦਿਓ।
ਤੁਹਾਡੇ ਤਾਂ ਡਿਵੈਲਪ ਹੀ ਪੂਰਾ ਏਰੀਆ ਅਯਾਲੀ ਸਾਹਿਬ ਨੇ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਤੇ ਉਹਨਾਂ ਦਾ ਉਹਨਾਂ ਦਾ ਕੀ ਵਿਚਾਰ ਹੈ ਫਿਰ?
ਬਿਲਕੁਲ ਬਿਲਕੁਲ। ਦੇਖੋ ਜੀ, ਅਯਾਲੀ ਸਾਹਿਬ ਉਹ ਖੁਦ ਇੱਕ ਕਿਸਾਨ ਨੇ, ਸਾਡੇ ਪਿੰਡ ਵੀ ਆਏ ਨੇ, ਉਹ ਰਾਜਨੀਤੀ ਤੋਂ ਉੱਪਰ ਉੱਠ ਕੇ ਆਏ, ਇਹ ਗੱਲ 'ਚ ਅਸੀਂ ਉਹਨਾਂ ਦਾ ਕਹਿ ਦਈਏ ਤਾਰੀਫ ਕਰਨੀ ਚਾਹੁੰਦੇ ਹਾਂ। ਪਰ ਹੁਣ ਜਿਹੜੀ ਭਗਵੰਤ ਮਾਨ ਹੋ ਗਏ ਸਾਡੇ ਸੀ ਐਮ ਪੰਜਾਬ ਦੇ, ਹੁਣ ਇਹਨਾਂ ਨੂੰ ਜੇਕਰ ਕੱਟ ਪੁਤਲੀ ਵਾਂਗੂ ਯੂਜ਼ ਕਰਕੇ ਕਹਿੰਦੇ ਨੇ ਜੀ ਬਹੁਤ ਵਧੀਆ ਪ੍ਰੋਜੈਕਟ ਹੈ, ਬਹੁਤ ਵਧੀਆ ਪ੍ਰੋਜੈਕਟ ਹੈ, ਹੋਰ ਵੀ ਬਹੁਤ ਐਮ ਐਲ ਏ ਨੇ, ਮੈਂ ਸਵਾਲ ਕਰਦਾ ਫਿਰ ਤੁਸੀਂ ਆਪਣੀਆਂ ਜ਼ਮੀਨਾਂ ਦੇ ਦਿਓ। ਇਹਨਾਂ ਕੋਲ ਜ਼ਮੀਨਾਂ ਹੈ ਨਹੀਂ, ਇਹਨਾਂ ਕੋਲ ਬਹੁਤ ਜ਼ਮੀਨ ਆ, ਇਹ ਆਪਣੀਆਂ ਜ਼ਮੀਨਾਂ 'ਚ ਕਲੋਨੀਆਂ ਬਣਾ ਦੇਣ। ਜਿਵੇਂ ਬਾਈ ਲੱਖੇ ਜੀ ਨੇ ਗੱਲ ਕੀਤੀ ਹੈ ਵੀ ਜ਼ਮੀਨਾਂ ਨੂੰ ਤੁਸੀਂ ਉਜਾੜ ਕੇ ਤੁਸੀਂ ਉੱਥੇ ਬਣਾ ਰਹੇ ਹੋ ਕਲੋਨੀਆਂ, ਕਲੋਨੀਆਂ 'ਚ ਰਹੂ ਕੌਣ? ਜੇ ਇਹਨਾਂ ਦਾ ਗੱਲ ਹੈ ਵੀ ਪ੍ਰੋਫਿਟ, ਹੁਣ ਸਾਡੀ ਜਿਹੜੀ ਜ਼ਮੀਨ ਹੈ, ਸਾਡੀ ਵੀ ਦਾਖੇ ਜ਼ਮੀਨ ਹੈ, ਸਾਡੇ ਨਾਲ ਦੀਆਂ ਜ਼ਮੀਨਾਂ ਵੀ, ਸਾਡੀਆਂ ਜ਼ਮੀਨਾਂ ਵੀ ਸੱਤ ਸੱਤ ਅੱਠ ਅੱਠ ਕਰੋੜ ਦੀਆਂ ਨੇ, ਤੇ ਜੇ ਉਹ ਜ਼ਮੀਨਾਂ ਦੇ ਤੁਸੀਂ ਪਲਾਟ ਬਣਾ ਦਿੰਦੇ ਹੋ ਤੇ ਕਹਿੰਦੇ ਹੋ ਜੀ ਇਹ ਤੁਹਾਡਾ ਪਲਾਟ ਤਿੰਨ ਕਰੋੜ ਦਾ ਵੈਸੇ ਵਿਕੂ, ਚਾਰ ਕਰੋੜ ਦਾ ਵੈਸੇ, ਇੰਨਾ ਮਹਿੰਗਾ ਲੈਣਾ ਕਿਹਨੇ ਆ? ਬਈਏ ਲੈਣਗੇ, ਇੰਨਾ ਮਹਿੰਗਾ ਤਾਂ ਕਿਸੇ ਨੇ ਲੈਣਾ ਨਹੀਂ। ਤੁਸੀਂ ਘਰ ਉਜਾੜ ਕੇ ਕਹਿ ਰਹੇ ਹੋ ਜੀ ਅਸੀਂ ਘਰ ਨਵੇਂ ਬਣਾਵਾਂਗੇ, ਇਹਦਾ ਕੋਈ ਫਾਇਦਾ ਤਾਂ ਹੈ ਨਹੀਂ ਨਾ।
ਸਾਡੇ ਪਿੰਡ ਦੇ ਲੋਕ ਅ, ਕਿਆ ਇੱਕ ਜਾਂ ਦੋ ਜਾਂ ਕਿੰਨੇ ਪਰਸੈਂਟ ਇਸ ਸਕੀਮ ਦੇ ਹੱਕ 'ਚ ਹੈ ਤੇ ਵਿਰੋਧ 'ਚ ਕਿੰਨੇ ਨੇ?
ਮੈਂ ਕਹਿੰਦਾ ਜੀ ਇੱਕ ਸੌ ਇੱਕ ਪਰਸੈਂਟ ਵਿਰੋਧ ਚ ਆ। ਤੁਸੀਂ ਇੱਥੇ ਜਾਓ, ਮੈਂ ਕਹਿੰਦਾ ਇੱਥੇ ਸੱਤਰ ਪਰਸੈਂਟ ਸਾਡੇ ਦਾਖੇ ਪਿੰਡ ਦੇ ਆਏ ਹੋਏ ਨੇ, ਕਿਉਂਕਿ ਜਿਹੜਾ ਸਾਡਾ ਪਿੰਡ ਹੈ ਜੀ, ਪਹਿਲਾਂ ਜਦੋਂ ਸੰਘਰਸ਼ ਲੱਗਿਆ ਸੀ ਸੈਂਟਰ ਦੀ ਗਵਰਨਮੈਂਟ ਨਾਲ, ਉਦੋਂ ਵੀ ਸਾਡੇ ਪਿੰਡ ਨੇ ਬਹੁਤ ਯੋਗਦਾਨ ਪਾਇਆ, ਟਰਾਲੀਆਂ ਗਈਆਂ, ਵਿਰੋਧ ਕੀਤਾ, ਕਿਉਂਕਿ ਸਾਡਾ ਪਿੰਡ ਇੱਕ ਕਾਫੀ ਇਤਿਹਾਸਕ ਪਿੰਡ ਹੈ, ਪੁਰਾਣਾ ਪਿੰਡ ਹੈ, ਬਹੁਤ ਵੱਡਾ ਵੀ ਪਿੰਡ ਹੈ। ਹੁਣ ਸਾਡੇ ਪਿੰਡ ਵਿੱਚ ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਵੀ ਆ ਗਈਆਂ ਵਿੱਚ, ਕਈ ਪਿੰਡਾਂ 'ਚ ਸ਼ਮਸ਼ਾਨ ਘਾਟਾਂ ਦੀਆਂ ਵੀ ਜ਼ਮੀਨਾਂ ਨਹੀਂ ਛੱਡੀਆਂ। ਜੇ ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ।
ਤਾਂ ਡਟ ਕੇ ਵਿਰੋਧ ਹੋਏਗਾ। ਲੈਂਡ ਪੂਲਿੰਗ ਸਕੀਮ ਲਈ ਅੱਜ ਲੱਖਾ ਸਿਧਾਣਾ ਲੁਧਿਆਣਾ ਪਹੁੰਚੇ ਨੇ। ਲੁਧਿਆਣਾ ਦੇ ਗਲਾਡਾ ਦਫ਼ਤਰ ਦੇ ਬਾਹਰ ਧਰਨਾ ਲਗਾਇਆ। ਫਿਰੋਜ਼ਪੁਰ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਕਿਸਾਨ ਜਿਹੜੇ ਨੇ ਪਹੁੰਚੇ ਹੋਏ ਨੇ ਔਰ ਖਾਸ ਕਰ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਦਰਜ ਕਰਵਾਇਆ ਜਾ ਰਿਹਾ ਹੈ। ਲੋਕਾਂ ਦਾ ਇਹੀ ਕਹਿਣਾ ਹੈ ਕਿ ਕਿਸਾਨ ਜਿਹੜੇ ਨੇ ਇਸ ਸਕੀਮ ਦੇ ਹੱਕ ਦੇ ਵਿੱਚ ਨਹੀਂ ਹਨ, ਜਦ ਕਿ ਦੂਜੇ ਪਾਸੇ ਸਰਕਾਰ ਦਾ ਕਹਿਣਾ ਹੈ ਕਿ ਲੈਂਡ ਪੂਲਿੰਗ ਸਕੀਮ ਦੇ ਵਿੱਚ ਕਿਸੇ ਵੀ ਕਿਸਾਨ ਦੇ ਨਾਲ ਧੱਕਾ ਨਹੀਂ ਕੀਤਾ ਜਾਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.